ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਬਜਟ ਸੈਸ਼ਨ ਦਾ ਇਜਲਾਸ ਚੱਲ ਰਿਹਾ ਸੀ, ਪਰ ਇਸ ਇਜਲਾਸ ਦੇ ਵਿੱਚ ਸ਼ੁਰੂਆਤ ਹੁੰਦੀ ਆ, ਸ਼ੁਰੂਆਤ ਦੇ ਵਿੱਚ ਹੀ ਕਾਂਗਰਸ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਕਾਂਗਰਸ ਦੇ ਵੱਲੋਂ ਬਾਈਕਾਟ ਇਸ ਕਰਕੇ ਕੀਤਾ ਗਿਆ ਕਿਉਂਕਿ ਬੀਤੇ ਕੱਲ ਕਿਸਾਨਾਂ ਦੇ ਨਾਲ ਜੋ ਕੁਝ ਪੁਲਿਸ ਦੇ ਵੱਲੋਂ ਕੀਤਾ, ਜੋ ਕੁਝ ਸਰਕਾਰ ਦੇ ਵੱਲੋਂ ਕੀਤਾ ਗਿਆ, ਉਸ ਮੁੱਦੇ ਨੂੰ ਚੱਕਿਆ ਗਿਆ, ਜਿਸ ਤੋਂ ਬਾਅਦ ਹੰਗਾਮਾ ਹੁੰਦਾ। ਹੰਗਾਮੇ ਤੋਂ ਬਾਅਦ ਪਹਿਲਾਂ ਹੀ ਜਿਹੜਾ ਸਰਕਾਰ ਦੇ ਵੱਲੋਂ ਜੋ ਕੀਤਾ, ਉਸ ਦੇ ਕਰਕੇ ਕਾਂਗਰਸ ਦੇ ਵੱਲੋਂ ਬਾਈਕਾਟ ਕਰ ਦਿੱਤਾ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਇਹ ਕਿਹੋ ਜਿਹੀ ਸਰਕਾਰ ਆ, ਕਿਹੋ ਜਿਹੀ ਨੀਤੀ ਆ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਜਾਂਦਾ, ਪਰ ਇੱਥੇ ਤਾਂ ਜਵਾਨ ਤੇ ਕਿਸਾਨ ਜਿਹੜੇ ਆਪਸ ਦੇ ਵਿੱਚ ਲੜਾਉਂਦੀ ਹੋਈ ਨਜ਼ਰ ਆ ਰਹੀ ਹੈ ਸਰਕਾਰ। ਪ੍ਰਤਾਪ ਸਿੰਘ ਬਾਜਵਾ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਸਾਨਾਂ ਦੇ ਨਾਲ ਹਿੱਕ ਠੋਕ ਕੇ ਖੜ ਚੁੱਕੇ ਨੇ। ਵਿਰੋਧੀ ਧਿਰ ਦੇ ਨੇਤਾ ਦੇ ਵੱਲੋਂ ਅਹਿਮ ਰੋਲ ਜਿਹੜਾ ਨਿਭਾ ਦਿੱਤਾ ਗਿਆ। ਕੀ ਕੁਝ ਕਹਿ ਰਹੇ ਨੇ ਪ੍ਰਤਾਪ ਬਾਜਵਾ, ਇੱਕ ਵਾਰ ਉਹਨਾਂ ਦੀ
ਤੇ ਜਿਹੜਾ ਅੱਜ ਦਾ ਸੈਸ਼ਨ ਸ਼ੁਰੂ ਹੋਣ ਲੱਗਾ, ਇਹਦੇ ਵਿੱਚ ਗਵਰਨਰਜ਼ ਐਡਰੈਸ ਤੇ ਅਸੀਂ ਸਖਤ ਇਤਰਾਜ਼ ਦੋ ਚੀਜ਼ਾਂ ਦਾ ਜਤਾਵਾਂਗੇ। ਮੇਰੇ ਬਹੁਤ ਸਾਰੇ ਸਾਥੀ ਵੀ ਇੱਥੇ ਪਹੁੰਚਣ ਲੱਗੇ ਨੇ। ਸਾਰਿਆਂ ਪਹਿਲਾ ਇਤਰਾਜ਼ ਹੈ ਕਿ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਹੈ। ਤੁਸੀਂ ਵੇਖਿਆ, ਇਸੇ ਮਹੀਨੇ ਦੀ 13 ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਸਰਵਿੰਗ ਇੰਡੀਅਨ ਆਰਮੀ ਦੇ ਕਰਨਲ ਪੀਐਸ ਬਾਠ, ਉਹਨਾਂ ਦਾ ਬੇਟਾ, ਜੋ ਪੰਜਾਬ ਪੁਲਿਸ ਦੇ 12-13 ਅਫਸਰਾਂ ਨੇ, ਜਿਹੜੇ ਪਤਾ ਲੱਗਾ ਕੋਈ ਐਨਕਾਊਂਟਰ ਤੋਂ ਆਏ ਸੀ, ਰਾਤ ਦੇ ਵੇਲੇ ਸ਼ਰਾਬ ਵਿੱਚ ਪੂਰੇ ਧੁੱਤ ਸਨ, ਸਰਵਿੰਗ ਕਰਨਲ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਉਹਦੇ ਨਾਲ ਕੀਤੀ ਗਈ। ਸਾਰਿਆਂ ਨਾਲੋਂ ਪਹਿਲਾਂ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਅਧੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ। ਤੁਸੀਂ ਵੇਖੋ, ਕੇਜਰੀਵਾਲ ਇੱਥੇ ਸੀ, ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੁਟਾਪਾ ਹੋਇਆ ਉਹਨਾਂ ਦਾ, ਉਹਨਾਂ ਦੇ ਲੜਕੇ ਦਾ, ਇੱਕ ਸਟੇਟਮੈਂਟ ਨਹੀਂ ਦਿੱਤੀ। ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ। ਤੇ ਜਿਹੜੇ ਅਫਸਰ ਹੈ ਨੇ, ਅਨਫੋਰਚੂਨੇਟ ਹੈ, ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਨੇ ਆ ਜਿਹੜੀ ਮੈਜਿਸਟਰੀਅਲ ਇਨਕੁਆਇਰੀ ਹੈ। ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਦੇ ਕੋਲੋਂ, ਹਾਈ ਕੋਰਟ ਦੇ ਜਾਂ ਸਰਵਿੰਗ, ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋਲ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਇਰੀ ਮੁਕੰਮਲ ਹੋ ਕੇ ਚਾਰਜਿਸ ਫਰੇਮ ਕੀਤੇ ਜਾਣ। ਇਹ ਸਾਰੇ ਹੀ ਅਫਸਰ 12 ਜਾਂ 13 ਜਿੰਨੇ ਵੀ ਹੈ ਨੇ, ਉਹਨਾਂ ਦੀ ਗ੍ਰਿਫਤਾਰੀ ਹੋਏ। ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ dismissal on the same lines, ਜਿਸ ਤਰ੍ਹਾਂ AIG ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਿਫਤਾਰੀ ਨਹੀਂ ਹੋ ਸਕੀ, ਜਿਹਨੂੰ ਇਹਨਾਂ ਡਿਸਮਿਸ ਕੀਤਾ, ਰਾਜਜੀਤ ਸਿੰਘ ਹੁੰਦਲ, ਤੇ ਜਾਂ ਗੁਰਸ਼ੇਰ ਸਿੰਘ ਸੰਧੂ, ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ CIA Kharar ਦੇ ਵਿੱਚ, ਉਹਨਾਂ ਹੀ ਗਰਾਊਂਡਸ ਤੇ ਇਹ 12 13 ਜਿੰਨੇ ਵੀ ਅਫਸਰ ਹੈ ਨੇ, ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ, ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਜੋ ਉਹਦੇ ਨਾਲ ਕੰਮ ਕੀਤਾ ਗਿਆ, ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਹਾਂ? ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ, ਦੂਸਰੀ ਗੱਲ ਕਿਸਾਨਾਂ ਦੀ ਹੈ। ਦੇਖੋ, ਮੈਂ ਇੱਕ ਸਾਫ਼ ਤੌਰ as a leader of the opposition ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ, ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਜਾਏ। ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦਾ, ਇਹ ਜਿਹੜਾ ਬਾਰਡਰ ਰੋਕੇ ਨੇ, ਕਿਸਾਨਾਂ ਨੇ ਨਹੀਂ ਰੋਕੇ, ਹਰਿਆਣੇ ਦੀ ਸਰਕਾਰ ਨੇ ਰੋਕੇ। ਇਹ ਜੇ ਬੈਰੀਅਰਸ ਲੱਗੇ ਸੀ, ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ। ਮੈਂ ਇਹ ਵੀ ਗੱਲ ਸਾਫ਼ ਤੌਰ ਦੱਸਣਾ ਚਾਹੁੰਦਾ, ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਹਾਂ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ੍ਹ ਲਓ ਤੇ ਕੰਮ ਚੱਲ ਲੈਣ ਦਿਓ। ਸੋ ਇਹ ਸਾਫ਼ ਤੌਰ ਇਹ ਜਿਹੜਾ ਐਕਸ਼ਨ ਕੀਤਾ ਗਿਆ, ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ, ਵਿਪਾਸਨਾ ਨਹੀਂ, ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ, ਇਹ ਉਹਦੇ ਨਾਲ ਮੱਦੇਨਜ਼ਰ ਰੱਖਦਾ ਹੋਇਆ। ਅਸੀਂ ਪਹਿਲੇ ਪੁੱਛਣਾ ਚਾਹੁੰਦੇ ਹਾਂ, ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ, ਕਈ ਤੁਹਾਡੀਆਂ ਮੀਟਿੰਗਸ ਹੋਈਆਂ, ਤੁਸੀਂ ਧਰਨਾ ਜੇ ਚੁਕਵਾਉਣਾ ਹੀ ਸੀ ਤੇ ਚੁਕਵਾਉਣ ਦੇ 20 ਤਰੀਕੇ ਨੇ ਸਰਕਾਰ ਦੇ ਕੋਲ। ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਗੱਲ ਕਰਨੀ, ਸਟੈਂਡ ਲੈ ਕੇ ਗੱਲ ਕਰਨੀ। ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋਲ ਸੱਦਦੇ ਹੋ ਤੇ ਪੰਜਾਬ ਦਾ ਤੇ ਕਿਰਦਾਰ ਹੀ ਹੈ ਨਹੀਂ। ਪੰਜਾਬ ਦਾ ਕਿਰਦਾਰ ਤੇ ਇਹ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਂਦਾ ਹੈ, ਤੇ ਤੁਸੀਂ ਪਿੱਠ ਛੁਰਾ ਨਹੀਂ ਮਾਰਦੇ। ਤੁਸੀਂ ਲੀਡਰਸ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੰਡੀਗੜ੍ਹ ਸੱਦਦੇ ਹੋ, ਫਿਰ ਤੁਹਾਡੀ ਪੁਲਿਸ ਡਿਟੇਨ ਕਰਦੀ ਹੈ। ਦੂਜੇ ਪਾਸੇ ਤੁਸੀਂ 2 ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ, ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਹੀ ਜਿਹੜੇ ਨੇ, ਕੰਸਟੇਬਲਰੀ ਸਾਰੀ ਜਿਹੜੀ ਹੈ, ਇਹ ਆਲਰੇਡੀ ਤਿਆਰ ਸੀ। ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋਹ ਕੀਤਾ ਗਿਆ ਕਿਸਾਨੀ ਨਾਲ, ਖੇਤ ਮਜ਼ਦੂਰਾਂ ਦੇ ਨਾਲ। ਜਦੋਂ ਵੋਟਾਂ ਦੀ ਲੋੜ ਸੀ, ਆਹ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ, ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ, ਅਮਨ ਅਰੋੜਾ ਜੀ ਦੀਆਂ ਵੀ ਹੈ ਨੇ। ਸੰਧਵਾਂ ਸਾਹਿਬ ਵੀ, ਸਪੀਕਰ ਸਾਹਿਬ ਬੈਠੇ ਨੇ ਤੇ ਅਮਨ ਅਰੋੜਾ ਜੀ ਬੈਠੇ ਨੇ, ਤੇ ਹੁਣ ਇੱਕ ਸ਼ਬਦ ਨਹੀਂ ਬੋਲਿਆ। ਤੇ ਜਿੱਦਣ ਲੁਧਿਆਣੇ ਦੀ ਵੋਟਾਂ ਪੈ ਗਈਆਂ, ਉਥੋਂ ਦੀਆਂ ਵੋਟਾਂ ਬਟੋਰ ਲੀਆਂ, ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ 3 ਸਾਲ ਦੇ ਹੀ ਬਾਰਡਰ ਬੰਦ ਨੇ, ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ, ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ। ਕੋਈ ਕਿਸਾਨ ਯੂਨੀਅਨਸ ਤੇ ਵਪਾਰੀਆਂ ਦੀ ਇਕੱਠੀ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ, ਪਰ ਟ੍ਰੈਫਿਕ ਨਾ ਰੋਕੀ ਜਾਏ। ਬਟ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ, ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ, ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ੀਅਲਸ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ, ਕਿਤੇ ਧਰਨਾ ਲਵਾਉਣਾ ਹੈ, ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ, ਕੁਝ ਹੋਰ ਵੀ 19 21 ਕਰਨੀ, ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ। ਸੋ ਜੋ ਕੁਝ ਅੱਜ ਹੋ ਰਿਹਾ ਬੜਾ ਅਨਫੋਰਚੂਨੇਟ ਹੈ। ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ। ਤੁਸੀਂ ਵੇਖੋ, ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ, ਉਸੇ ਨਾਲ ਹੀ ਹੁਣ ਕਿਸਾਨ ਯੂਨੀਅਨਸ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਏ ਗਏ ਤੇ ਬਾਕੀਆਂ ਦਾ ਸਮਾਨ ਵੀ ਚੁਕਾਇਆ ਗਿਆ, ਸਮਾਨ ਤੋੜਿਆ ਵੀ ਗਿਆ। ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ, ਤੇ ਦੂਸਰਾ ਹੈ ਕਿ ਹਰ ਪਾਸੋਂ ਗਵਰਨਮੈਂਟ ਫੇਲ ਹੋਈ। ਜਿੰਨੇ ਵਾਅਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ, ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਅਦੇ, ਭਾਵੇਂ ਬਰਗਾੜੀ ਬਹਿਬਲ ਕਲਾਂ ਨਾ ਹੋਏ, ਭਾਵੇਂ ਮਾਈਨਿੰਗ ਦਾ ਮੁੱਦਾ ਹੋਏ, ਭਾਵੇਂ ਕਰਪਸ਼ਨ ਦਾ ਮੁੱਦਾ ਹੋਏ, ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਅਦੇ ਹੋਣ। ਅੱਜ ਵੱਡੇ ਪੈਮਾਨੇ ਤੇ ਭੈਣਾਂ ਵੀ ਇੱਥੇ ਆਪਣਾ ਇਤਰਾਜ਼ ਜਤਾਉਣ ਆ ਰਹੀਆਂ। 3 ਸਾਲ ਹੋ ਗਏ ਵਾਅਦਾ ਕੀਤਿਆਂ ਨੂੰ। ਪਹਿਲੇ 1000 ਰੁਪਏ ਦਾ ਵਾਅਦਾ ਕੀਤਾ, ਹਰ ਪੰਜਾਬ ਦੀ ਸਾਡੀ ਭੈਣ, ਮਾਤਾ, ਸਾਡੀਆਂ ਬੱਚੀਆਂ, ਜਿੰਨੀਆਂ ਵੋਟਰ ਨੇ ਉਹਨੂੰ 1000 ਰੁਪਈਆ ਦਿਆ ਕਰਾਂਗੇ। ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਿਤਾ ਚਲੋ ਸਾਨੂੰ ਮਾਫੀ ਦਿਓ, ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ। ਪਾਰਲੀਮੈਂਟ ਟੱਪਦੇ ਹੀ 1100 ਰੁਪਈਆ ਦੇ ਦਿਆਂਗੇ। ਅੱਜ 3 ਸਾਲ ਤੋਂ ਉੱਤੇ ਹੋ ਚੁੱਕੇ ਨੇ, 1 ਰੁਪਈਆ ਕਿਸੇ ਨੂੰ ਦਿੱਤਾ ਨਹੀਂ।
ਬਾਜਵਾ ਸਰ, ਜਿਹੜਾ ਮੋਰਚਾ ਚੁਕਾਉਣ ਦੀ ਗੱਲਬਾਤ ਆ, ਉਹਦੇ ਤਰਕ ਇਹ ਦਿੱਤਾ ਹੈ ਕਿ ਪੰਜਾਬ 'ਚ ਫਾਈਨੈਂਸ਼ੀਅਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ 'ਚ ਪੈ ਰਹੇ ਸੀਗੇ, ਰੋਜ਼ਗਾਰ ਆ ਨਹੀਂ ਰਿਹਾ ਸੀ ਜਾਂ ਵਪਾਰੀਆਂ ਨੂੰ ਲਾਸ ਹੋ ਰਿਹਾ ਸੀ, ਇਹ ਤਰਕ ਦੇ ਰਿਹਾ। ਨਸ਼ੇ ਦਾ ਤਰਕ ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਵੇਖੋ, ਗੱਲ ਇਸ ਤਰ੍ਹਾਂ ਹੈ, ਪਹਿਲੇ ਆਪਾਂ ਨਸ਼ੇ ਦੇ ਤਰਕ ਤੇ ਹੀ ਆ ਜਾਈਏ। ਛੋਟੀਆਂ ਮੱਛੀਆਂ ਦੇ ਘਰ ਢਾਏ ਜਾ ਰਹੇ।